ਸੋ ਮੈਂ ਇੱਕ ਕਿੱਸਾ ਉੱਥੇ ਦਾ ਜ਼ਰੂਰ ਸੁਣਾਉਣਾ ਚਾਹੂੰਗਾ ਤੁਹਾਨੂੰ। ਉੱਥੇ ਇੱਕ ਨਾ ਜਗ੍ਹਾ ਆ ਜਿਹਨੂੰ ਕਹਿੰਦੇ ਅਸੀਂ ਆਲਮਗੀਰੀ ਦਰਵਾਜ਼ਾ। ਲਾਹੌਰ ਦਾ ਜਿਹੜਾ ਗੇਟ ਆ, ਉਹਦਾ ਨਾਂ ਆਲਮਗੀਰੀ ਦਰਵਾਜ਼ਾ ਆ। ਮੇਰਾ ਉਹ ਦਰਵਾਜ਼ਾ ਵੇਖਣ ਦੀ ਬੜੀ ਤਮੰਨਾ ਸੀ। ਮੈਂ ਨਾ ਜਦੋਂ ਕਿਲੇ ਪਹੁੰਚਿਆ ਤੇ ਮੈਨੂੰ ਕਹਿੰਦੇ, ਭਾਜੀ ਅੰਦਰ ਚੱਲੀਏ ਕਿਲੇ। ਮੈਂ ਕਿਹਾ, ਯਾਰ ਪਹਿਲਾਂ ਮੈਨੂੰ ਉਹ ਸੰਮਨ ਬੁਰਜ ਵਿਖਾਓ, ਸੰਮਨ ਬੁਰਜ ਕਿਹੜਾ ਜਿਹਨੂੰ ਆਲਮਗੀਰੀ ਦਰਵਾਜ਼ਾ ਕਹਿੰਦੇ ਆ। ਕਹਿੰਦਾ ਜੀ ਉਧਰਲੇ ਬੰਨੇ ਆ। ਮੈਂ ਪੰਜ ਸੱਤ ਦਸ ਕਦਮ ਹੀ ਤੁਰਿਆ ਤੇ ਮੇਰੇ ਪੈਰ ਨਾ ਰੁਕ ਗਏ, ਜਿੱਦਾਂ ਜਿੱਦਾਂ ਕਿਸੇ ਨੇ ਮੇਰੇ ਪੈਰ ਬੰਨ੍ਹ ਲਏ ਹੁੰਦੇ ਆ। ਮੇਰੀ ਹਿੰਮਤ ਨਹੀਂ ਸੀ ਪੈ ਰਹੀ ਉਸ ਦਰਵਾਜ਼ੇ ਦੇ ਸਾਹਮਣੇ ਜਾ ਕੇ ਖੜੇ ਹੋਣ ਦੀ। ਉਹ ਜਿਹੜਾ ਵੀਡੀਓ ਬਣਾ ਰਿਹਾ ਸੀ, ਉਹ ਮੈਨੂੰ ਕਹਿੰਦਾ, ਜੀ ਤੁਸੀਂ ਹੱਥ ਜੋੜ ਲਏ, ਆਪਾਂ ਦੁਬਾਰਾ ਸ਼ੂਟ ਕਰੀਏ। ਮੈਂ ਕਿਹਾ, ਤੈਨੂੰ ਦੱਸ ਹੀ ਨਹੀਂ ਸਕਦਾ ਸਾਡੇ ਲਈ ਇਹ ਕੀ ਆ, ਤੈਨੂੰ ਦੱਸ ਹੀ ਨਹੀਂ ਸਕਦਾ ਵੀ ਜਿੱਥੇ ਮੈਂ ਖਲੋਤਾ ਉੱਥੇ ਕੌਣ ਖੜਾ ਸੀ ਤੇ ਇਹ ਦਰਵਾਜ਼ਾ ਸਾਡੇ ਲਈ ਕੀ ਆ। ਕਹਿੰਦਾ ਮੈਨੂੰ ਦੱਸੋ, ਗਾਈਡ ਉੱਥੋਂ ਦਾ। ਮੈਂ ਕਿਹਾ ਕੋਈ ਵੇਲਾ ਸੀਗਾ ਵੀ ਸਤਾਰਾਂ ਸੌ ਅਠਾਨਵੇਂ ਦੇ ਵਿੱਚ ਜਿੱਥੇ ਮੈਂ ਖੜਾ ਇੱਥੇ ਕਦੀ ਮਹਾਰਾਜਾ ਰਣਜੀਤ ਸਿੰਘ ਖੜਾ ਸੀ ਤੇ ਇਸ ਦਰਵਾਜ਼ੇ ਦੇ ਅੰਦਰ ਸ਼ਾਹ ਜ਼ਮਾਂ ਸੀ, ਅਬਦਾਲੀ ਦਾ ਪੋਤਰਾ, ਤੇ ਮਹਾਰਾਜਾ ਰਣਜੀਤ ਸਿੰਘ ਨੇ ਵੰਗਾਰਿਆ ਸੀ ਵੀ ਬਾਹਰ ਨਿਕਲ ਅਬਦਾਲੀ ਦਾ ਪੋਤਰਿਆ, ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ। ਤੇਰਾ ਦਾਦਾ ਕਹਿੰਦਾ ਸੀ ਅਹਿਮਦ ਸ਼ਾਹ ਅਬਦਾਲੀ ਵੀ ਮੈਂ ਨਹੀਂ ਆਉਂਗਾ ਪਰ ਮੇਰੇ ਪੋਤੇ ਪੜਪੋਤੇ ਚੜ੍ਹ ਕੇ ਆਉਂਦੇ ਰਹਿਣਗੇ। ਲੈ ਆ ਗਿਆ ਮੈਂ, ਚੜ੍ਹਤ ਸਿੰਘ ਦਾ ਪੋਤਰਾ ਬਾਹਰ ਨਿਕਲ। ਮੈਂ ਕਿਹਾ ਮੈਂ ਤੈਨੂੰ ਮੈਂ ਉਹ ਫੀਲ ਕਰ ਰਿਹਾ ਸੀ ਚੀਜ਼। ਮੇਰੇ ਹੱਥ ਮੈਂ ਕਿਹਾ ਇਸ ਕਰਕੇ ਨਹੀਂ ਜੁੜੇ ਵੀ ਇਹ ਦਰਵਾਜ਼ਾ, ਮੇਰੇ ਹੱਥ ਇਸ ਕਰਕੇ ਜੁੜੇ ਕਿ ਕਦੀ ਇਹਨੂੰ ਜਿੱਤਿਆ ਸੀ ਅਸੀਂ, ਇੱਥੇ ਬਹਿ ਕੇ ਕਦੀ ਬਿਆਲੀ ਸਾਲ ਅਸੀਂ ਉਹ ਰਾਜ ਕੀਤਾ ਆ ਇਸ ਤਖਤ ਉੱਤੇ ਬਹਿ ਕੇ, ਜਿਹੜੇ ਰਾਜ ਦਾ ਸਾਨੀ ਪੂਰੀ ਦੁਨੀਆ 'ਚ ਅੱਜ ਕੋਈ ਨਹੀਂ ਆ।